ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਇੱਕ ਬਹੁਤ ਹੀ ਅਹਿਮ ਮੁੱਦੇ ਦੇ ਉੱਤੇ ਆਪਣਾ ਰੋਸ ਪ੍ਰਗਟ ਕਰਨ ਵਾਸਤੇ ਅਸੀਂ ਸਾਰੇ ਇੱਥੇ ਪਹੁੰਚੇ ਹਾਂ ਤੇ ਕਿਰਪਾ ਕਰਕੇ ਜਿਸ ਮਕਸਦ ਵਾਸਤੇ ਆਏ ਹਾਂ ਉਹ ਤਾਂ ਪੂਰਾ ਹੋਣਾ ਜੇ ਆਪਾਂ ਆ ਕੇ ਤੇ ਉਸ ਰੋਸ ਧਰਨੇ ਦੇ ਵਿੱਚ ਸ਼ਾਮਲ ਵੀ ਹੋਈਏ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਜਿੱਥੇ ਜਿੱਥੇ ਵੀ ਥਾਂ ਮਿਲਦੀ ਹੈ ਉੱਥੇ ਬੈਠਣ ਦੀ ਕਿਰਪਾਲਤਾ ਕਰੋ। ਇੱਕ ਤਾਂ ਮੈਂ ਪ੍ਰਧਾਨ ਸਾਹਿਬ ਭਿੰਦਾ ਜੀ ਨੂੰ ਬੇਨਤੀ ਕਰਦਾ, ਭਿੰਦਾ ਜੀ ਮੇਰੀ ਗੱਲ ਸੁਣਿਓ, ਬੇਨਤੀ ਕਿਰਪਾ ਕਰਕੇ। ਭਿੰਦਾ ਸਾਹਿਬ, ਉਹ ਸਾਹਮਣੇ ਜਿਹੜੀ ਛਾਂ ਆ ਕਿਰਪਾ ਕਰਕੇ ਉੱਥੇ ਵਿਛਾਈ ਕਰਾ ਦਿਓ, ਕਿਉਂਕਿ ਇਹ ਤਾਂ ਤੁਹਾਡਾ ਭਰ ਗਿਆ ਹੁਣੇ ਹੀ। ਉਹ ਸਾਹਮਣੇ ਜਿਹੜੀ ਛਾਂ ਆ ਸੜਕ ਦੇ ਵਿਚਕਾਰ, ਉੱਥੇ ਵਿਛਾਈ ਕਿਰਪਾ ਕਰਕੇ, ਪਹਿਲਾਂ ਵੀ ਬੇਨਤੀ ਕੀਤੀ ਸੀ, ਉੱਥੇ ਹੁਣ ਜਾ ਕੇ ਕਿਰਪਾ ਕਰਕੇ ਮੌਕੇ ਤੇ ਉਹ ਵਿਛਾਈ ਕਰਾਓ। ਦੂਜੀ ਬੇਨਤੀ ਹੈ ਕਿ ਪਾਣੀ ਦਾ ਪ੍ਰਬੰਧ, ਸਾਰੀ ਸੰਗਤ ਦੂਰੋਂ ਦੂਰੋਂ ਚੱਲ ਕੇ ਆਈ ਹੈ, ਜਿਨ੍ਹਾਂ ਦੀਆਂ ਡਿਊਟੀਆਂ ਨੇ ਕਿਰਪਾ ਕਰਕੇ ਪਿਛਲੇ ਪਾਸੇ ਛਬੀਲ ਲੱਗੀ ਹੈ, ਪਰ ਕੋਸ਼ਿਸ਼ ਕਰੋ ਜੇ ਬੈਠਿਆਂ ਨੂੰ ਵੀ ਜਲ ਛਕਾਈ ਜਾਓ ਤਾਂ ਜੋ ਕਿਸੇ ਨੂੰ ਉੱਠਣਾ ਪਵੇ। ਉਹ ਵੀ ਭਿੰਦਾ ਜੀ ਡਿਊਟੀਆਂ ਲਾ ਦਿਓ ਕਿ ਜਲ ਦੀ ਸੇਵਾ ਜਿਹੜੀ ਹੈ ਉਹ ਨਾਲ ਨਾਲ ਚੱਲਦੀ ਰਹੇ। ਤੀਸਰੀ ਬੇਨਤੀ ਹੈ ਕਿ ਜ਼ਿਆਦਾ ਲੰਬਾ ਸਮਾਂ ਨਹੀਂ ਲੱਗਣਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪਹੁੰਚ ਰਹੇ ਆ। ਸਭ ਤੋਂ ਪਹਿਲਾਂ ਤਾਂ ਸਟੇਜ ਦਾ ਅਨੁਸ਼ਾਸਨ ਬਣਾ ਲਈਏ। ਐਸਪੀ ਸਾਹਿਬ ਦੇ ਜਿਹੜੀ ਚਿੰਤਾ ਮੈਨੂੰ ਪਤਾ, ਸਾਰੇ ਕਿਰਪਾ ਕਰਕੇ ਸਟੇਜ ਵਾਲਾ ਤੇ ਇੱਕ ਵੀ ਖੜਾ ਨਾ ਹੋਵੇ, ਹੁਣ ਮੈਨੂੰ ਦੁਬਾਰਾ ਨਾ ਕਹਿਣਾ ਪਵੇ। ਇਸ ਤਰ੍ਹਾਂ ਫੋਟੋ ਖਿਚਾਉਣ ਦਾ ਕੋਈ ਫਾਇਦਾ ਨਹੀਂ, ਸਾਰੇ ਕਿਰਪਾ ਕਰਕੇ ਬੈਠੋ। ਕੋਈ ਬੰਦਾ ਕਿਰਪਾ ਕਰਕੇ ਤੁਸੀਂ ਵੱਖਰੀਆਂ ਫੋਟੋ ਨਾ ਸ਼ੁਰੂ ਕਰੋ, ਸਾਰੇ ਕਿਰਪਾ ਕਰਕੇ ਬੈਠੋ, ਸਾਰੇ, ਕੋਈ ਨਾ ਖੜਾ ਹੋਵੇ। ਇੱਕ ਅਨੁਸ਼ਾਸਨ ਹੁੰਦਾ ਧਰਨੇ ਦਾ, ਆਪਾਂ ਇਹਨੂੰ ਮੇਲਾ ਨਾ ਬਣਾਈਏ, ਕਿਰਪਾ ਕਰਕੇ ਸਾਰੇ ਬੈਠੋ। ਔਰ ਜਿਹੜੇ ਪਿਛਲੇ ਵੀ ਆ ਕਿਰਪਾ ਕਰਕੇ ਕੋਈ ਨਾ ਖੜਾ ਹੋਵੇ। ਜਿਹਨੂੰ ਵਿਸ਼ੇਸ਼ ਬੇਨਤੀ ਦੀ ਲੋੜ ਆ ਮੈਨੂੰ ਨਾਂ ਦੱਸ ਦਿਓ, ਮੈਂ ਨਾਂ ਤੇ ਬੇਨਤੀ ਕਰ ਦਿੰਦਾ। ਹੁਣ ਸਾਰੇ ਬਹਿ ਜਾਓ, ਵਾਰ-ਵਾਰ ਨਹੀਂ ਚੰਗਾ ਲੱਗਦਾ। ਆਪਾਂ ਸਟੇਜ ਦੀ ਕਾਰਵਾਈ ਸ਼ੁਰੂ ਕਰਨੀ ਹੈ, ਇਸ ਕਰਕੇ ਸਾਰੇ ਕਿਰਪਾ ਕਰਕੇ ਬੈਠ ਜਾਓ। ਜਿਹੜੇ ਇੱਧਰ ਮੇਰੇ ਵੀਰ ਸੱਜੇ ਸਟੇਜ ਤੇ ਖੜੇ ਆ, ਇਹ ਕਿਰਪਾ ਕਰਕੇ ਸਾਹਮਣੇ ਆਓ ਤਾਂ ਜੋ ਤੁਹਾਡੀ ਵੀ ਹਾਜ਼ਰੀ ਜਿਹੜੀ ਹੈ ਉਹ ਬੁਲਾਰੇ ਦੇ ਕੋਲ ਵੀ ਤੇ ਸਾਰਿਆਂ ਦੇ ਕੋਲ ਲੱਗੇ। ਬਹੁਤ ਸੰਗਤ ਸਟੇਜ ਦੇ ਸੱਜੇ ਪਾਸੇ ਖੜੀ ਆ, ਇਸ ਕਰਕੇ ਵਿਛਾਈ ਦਾ ਕੋਸ਼ਿਸ਼ ਕਰ ਰਹੇ ਆ, ਜਿੱਥੇ ਜਿੱਥੇ ਛਾਂ ਦੇ ਵਿੱਚ ਵਿਛਾਈ ਹੋ ਸਕੇ ਉੱਥੇ ਉੱਥੇ ਵਿਛਾਈ ਹੋ ਜਾਏਗੀ। ਪਰ ਮੈਂ ਹੁਣ ਬੁਲਾਰਿਆਂ ਨੂੰ ਬੇਨਤੀ ਕਰਨੀ ਸ਼ੁਰੂ ਕਰਨ ਲੱਗਿਆ, ਕਿਰਪਾ ਕਰਕੇ ਜਿਹੜਾ ਅੱਜ ਦਾ ਸਾਡਾ ਵਿਸ਼ਾ ਕਿ ਜਿਹੜਾ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਉਜਾੜਨ ਦਾ ਇੱਕ ਵੱਡੀ ਸਾਜ਼ਿਸ਼ ਕੇਜਰੀਵਾਲ ਦੇ ਹੁਕਮਾਂ ਤੇ ਭਗਵੰਤ ਮਾਨ ਦੀ ਸਰਕਾਰ ਨੇ ਸ਼ੁਰੂ ਕੀਤੀ ਹੈ, ਅੱਜ ਉਸ ਜਿਹੜੀ ਪਾਲਿਸੀ ਹੈ ਪੰਜਾਬ ਸਰਕਾਰ ਦੀ, ਉਹਦੇ ਖਿਲਾਫ ਆਪਾਂ ਰੋਸ ਪ੍ਰਗਟ ਕਰਨ ਵਾਸਤੇ ਇਕੱਠੇ ਹੋਏ ਹਾਂ। ਅੱਜ ਦਾ ਸਾਡਾ ਰੋਸ ਸ਼ਾਂਤਮਈ ਧਰਨੇ ਦੇ ਰੂਪ ਦੇ ਵਿੱਚ ਹੈ, ਲੇਕਿਨ ਸਰਕਾਰ ਇਹਨੂੰ ਕਮਜ਼ੋਰੀ ਨਾ ਸਮਝੇ। ਅੱਜ ਜੋ ਅਸੀਂ ਕਹਿਣਾ ਚਾਹੁੰਦੇ ਹਾਂ, ਸਿਰਫ ਸਰਕਾਰ ਦੇ ਕੰਨ ਖੋਲ੍ਹਣੇ ਚਾਹੁੰਦੇ ਹਾਂ। ਜੇ ਸਰਕਾਰ ਆਪਣੇ ਮਨਸੂਬਿਆਂ ਤੋਂ ਬਾਜ਼ ਨਾ ਆਈ ਤੇ ਇਹਨੂੰ ਪੰਜਾਬ ਦੀ ਜਨਤਾ ਦੇ ਵੱਡੇ ਰੋਹ ਦਾ ਸਾਹਮਣਾ ਕਰਨ ਵਾਸਤੇ ਤਿਆਰ ਹੋਣਾ ਚਾਹੀਦਾ। ਅੱਜ ਪੰਜਾਬ ਦੇ ਵਿੱਚ ਜਿਹੜੀ ਵੱਡੀ ਸਾਡੀ ਚਿੰਤਾ ਉਹ ਇਹ ਹੈ ਕਿ ਇੱਕ ਤਾਂ ਪੰਜਾਬ ਨੂੰ ਆਹ ਦਿੱਲੀ ਵਾਲਿਆਂ ਤੋਂ ਕਿਵੇਂ ਬਚਾਉਣਾ, ਔਰ ਦੂਸਰਾ ਪੰਜਾਬ ਦੀ ਜਿਹੜੀ ਕਿਸਾਨੀ ਹੈ, ਸਾਡਾ ਖੇਤ ਮਜ਼ਦੂਰ ਹੈ, ਉਹਨੂੰ ਇਹਨਾਂ ਦੀ ਲੁੱਟ ਖਸੁੱਟ ਤੋਂ, ਉਜਾੜੇ ਤੋਂ ਕਿਵੇਂ ਬਚਾਉਣਾ। ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਸ ਗੱਲ ਵਾਸਤੇ ਆਪਣੀ ਜ਼ਿੰਮੇਵਾਰੀ ਨਿਭਾਉਣ ਵਾਸਤੇ ਲੁਧਿਆਣੇ ਦੀਆਂ ਸੜਕਾਂ ਦੇ ਉੱਤੇ ਉਤਰਿਆ। ਮੈਂ ਸਮਝਦਾ ਪੰਜਾਬ ਦੀ ਇਹ ਮਾੜੀ ਕਿਸਮਤ ਹੈ ਕਿ ਬਾਨਵੇਂ ਐਮਐਲਏ ਪੰਜਾਬ ਦੇ ਜਿਤਾ ਕੇ ਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਭੇਜੇ ਸੀ। ਬੜੀ ਵੱਡੀ ਸ਼ਕਤੀ ਲੋਕਾਂ ਨੇ ਦਿੱਤੀ ਸੀ, ਹਾਲੇ ਕਿ ਇਹਨਾਂ ਦੇ ਵਿੱਚੋਂ ਕਿਸੇ ਦੀ ਵੀ ਕੋਈ ਸੇਵਾ ਨਹੀਂ ਸੀ, ਪਰ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਲੋਕਾਂ ਨੇ ਏਡੀ ਵੱਡੀ ਸ਼ਕਤੀ ਦਿੱਤੀ ਸੀ। ਪਰ ਅਫਸੋਸ ਹੈ ਕਿ ਇਹਨਾਂ ਬਾਨਵਿਆਂ ਨੇ ਆਪਣੀ ਜ਼ਮੀਰ ਵੇਚ ਦਿੱਤੀ। ਕੇਜਰੀਵਾਲ ਦੇ ਜਾ ਕੇ ਚਰਨਾਂ ਦੇ ਵਿੱਚ ਸਾਰੀ ਪੰਜਾਬੀਆਂ ਦੀ ਪੱਗ ਜਿਹੜੀ ਆ ਉਹ ਰੱਖ ਦਿੱਤੀ, ਤੇ ਅੱਜ ਅਸੀਂ ਪੰਜਾਬ ਨੂੰ ਇਹਨਾਂ ਤੋਂ ਬਚਾਉਣ ਵਾਸਤੇ ਫਿਰ ਸੜਕਾਂ ਦੇ ਉੱਤੇ ਉਤਰਨ ਨੂੰ ਮਜਬੂਰ ਹੋਏ ਹਾਂ। ਇਹ ਸਾਡੀ ਪੰਜਾਬ ਦੀ ਬਹੁਤ ਵੱਡੀ ਚਿੰਤਾ। ਅੱਜ ਸਾਡੇ ਮੁੱਖ ਮੰਤਰੀ ਇੱਥੇ ਅਰਵਿੰਦ ਕੇਜਰੀਵਾਲ ਬਣਿਆ ਫਿਰਦਾ, ਅੱਜ ਮੰਤਰੀ ਇੱਥੇ ਮਨੀਸ਼ ਸਿਸੋਦੀਆ ਬਣਿਆ ਫਿਰਦਾ, ਅੱਜ ਮੰਤਰੀ ਇੱਥੇ ਪੰਜਾਬ ਦਾ ਸਤਿੰਦਰ ਜੈਨ ਬਣਿਆ ਫਿਰਦਾ, ਅੱਜ ਚੇਅਰਮੈਨ ਵੀ ਜੇ ਕਿਸੇ ਮਹਿਕਮੇ ਦੇ ਲੱਗਦੇ ਆ ਤੇ ਉਹ ਵੀ ਦਿੱਲੀ ਦੇ ਜਿਹੜੇ ਉੱਥੇ ਦੇ ਲੀਡਰ ਆ ਉਹ ਲੱਗਦੇ ਆ। ਮਨਸ਼ਾ ਸਿਰਫ ਇੱਕੋ ਹੀ ਹੈ ਕਿ ਪੰਜਾਬ ਨੂੰ ਲੁੱਟ ਕੇ ਦਿੱਲੀ ਵਾਲਿਆਂ ਦੇ ਘਰ ਕਿਵੇਂ ਪੂਰੇ ਕਰਨੇ ਆ। ਇਹ ਲੁੱਟ ਦੀ ਖੇਡ ਜਿਹੜੀ ਹੈ ਇਹ ਕਿੰਨੀ ਦੇਰ ਆਪਾਂ ਜਾਰੀ ਰੱਖ ਸਕਦੇ ਹਾਂ? ਆ ਜਿਹੜਾ ਕੰਮ ਇਹ ਇੱਥੇ ਕਰਨ ਲੱਗੇ ਆ ਕਿਸਾਨੀ ਨੂੰ ਉਜਾੜਨ ਦਾ, ਅੱਜ ਸਾਡੀ ਸਰਕਾਰ ਕੰਗਾਲ ਹੋਈ ਪਈ ਹੈ। ਇਹਨੂੰ ਕਰਜ਼ਾ ਦੇਣਾ ਵੀ ਕੇਂਦਰ ਸਰਕਾਰ ਨੇ ਬੰਦ ਕਰ ਦਿੱਤਾ, ਉਹਦੇ ਤੇ ਵੀ ਕਟੌਤੀ ਕਰ ਦਿੱਤੀ ਹੈ। ਤੇ ਇਹ ਕਿਸਾਨਾਂ ਕੋਲੋਂ ਪੱਚੀ ਹਜ਼ਾਰ ਏਕੜ ਜ਼ਮੀਨ ਹੜੱਪਣਾ ਚਾਹੁੰਦੀ ਹੈ। ਬਿਨਾਂ ਇੱਕ ਧੇਲਾ ਦਿੱਤਿਆਂ ਕਿਸਾਨ ਨੂੰ ਬਾਹਰ ਕੱਢਣ ਨੂੰ ਫਿਰਦੀ ਹੈ ਤੇ ਕਹਿੰਦੀ ਹੈ ਜੀ ਅਸੀਂ ਇਹਦੇ ਪਲਾਟਿੰਗ ਕਰਕੇ ਇੱਥੇ ਅਰਬਨ ਅਸਟੇਟ ਵਸਾਵਾਂਗੇ। ਅਰਬਨ ਅਸਟੇਟ ਵਸਣ ਨੂੰ ਤਾਂ ਜਿੰਨੇ ਤੁਹਾਡੇ ਕੋਲੇ ਪੈਸੇ ਆ ਪੰਜਾਹ ਸਾਲ ਲੱਗਣਗੇ, ਤੇ ਕਿਸਾਨ ਕੱਲ੍ਹ ਤੋਂ ਰੋਟੀ ਕਿੱਥੋਂ ਖਾਊਗਾ? ਇਸ ਗੱਲ ਦਾ ਜਵਾਬ ਕੌਣ ਦਊਗਾ? ਜਿਹੜਾ ਮਜ਼ਦੂਰ ਇਹਨਾਂ ਖੇਤਾਂ ਦੇ ਵਿੱਚ ਬੈਠਾ।
ਦਿੱਲੀ ਵਾਲਾ ਲੋਟੂ ਟੋਲਾ ਮੁਰਦਾਬਾਦ, ਭਾਈ ਜੋਸ਼ ਨਾਲ, ਜੋਸ਼ ਨਾਲ।
ਮੁਰਦਾਬਾਦ, ਮੁਰਦਾਬਾਦ।
ਦਿੱਲੀ ਵਾਲਾ ਲੋਟੂ ਟੋਲਾ ਮੁਰਦਾਬਾਦ। ਭਗਵੰਤ ਮਾਨ ਹੋਸ਼ ਮੇ ਆਓ, ਭਗਵੰਤ ਮਾਨ ਹੋਸ਼ ਮੇ ਆਓ। ਪੰਜਾਬ ਦੇ ਲੋਕਾਂ ਨਾਲ ਮਤ ਟਕਰਾਓ। ਸ਼੍ਰੋਮਣੀ ਅਕਾਲੀ ਦਲ।
ਇਹ ਇਕੱਲਾ ਕਿਸਾਨ ਦਾ ਮਸਲਾ ਨਹੀਂ, ਇਹ ਬੇਜ਼ਮੀਨੇ ਲੋਕਾਂ ਦਾ ਮਸਲਾ ਵੀ ਹੈ, ਇਹ ਖੇਤ ਮਜ਼ਦੂਰਾਂ ਦਾ ਮਸਲਾ ਵੀ ਹੈ। ਉਹਨਾਂ ਦੀ ਰੋਟੀ ਰੋਜੀ ਜਿਹੜੀ ਹੈ ਉਹ ਵੀ ਇਹਨਾਂ ਖੇਤਾਂ ਦੇ ਵਿੱਚੋਂ ਕਿਸਾਨ ਭਰਾਵਾਂ ਦੇ ਨਾਲ ਮਿਹਨਤ ਕਰਕੇ ਚੱਲਦੀ ਹੈ। ਪਰ ਇਹ ਸਰਕਾਰ ਚਾਹੁੰਦੀ ਹੈ ਕਿ ਜ਼ਮੀਨਾਂ ਸਾਡੇ ਹਵਾਲੇ ਕਰ ਦਿਓ, ਨੋਟੀਫਿਕੇਸ਼ਨ ਹੋ ਗਿਆ, ਰਜਿਸਟਰੀਆਂ ਬੰਦ ਹੋ ਜਾਣਗੀਆਂ, ਐਡੀ ਵੱਡੀ ਲੈਂਡ ਐਕੁਜੀਸ਼ਨ ਕਰਕੇ ਭਾਅ ਡਿੱਗ ਪੈਣਗੇ ਤੇ ਇਹਨਾਂ ਦੇ ਦਲਾਲ ਆ ਕੇ ਕਹਿਣਗੇ ਕਿ ਸਾਨੂੰ ਰਜਿਸਟਰੀ ਕਰਾ ਦਿਓ, ਅਸੀਂ ਆਪਣੇ ਆਪ ਸਾਰਾ ਮਾਮਲਾ ਸੈਟਲ ਕਰ ਲਵਾਂਗੇ। ਇਸ ਕਰਕੇ ਭਰਾਓ, ਹੁਣ ਮੈਂ ਇੱਕ ਇੱਕ ਕਰਕੇ ਬੁਲਾਰਿਆਂ ਨੂੰ ਬੇਨਤੀ ਕਰਾਂਗਾ, ਬੁਲਾਰੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਸਮੇਂ ਵਿੱਚ ਰਹਿ ਕੇ ਸਾਰਿਆਂ ਨੇ ਆਪੋ ਆਪਣੀ ਗੱਲ ਰੱਖਣੀ ਹੈ। ਜਿਹੜੇ ਵੀ ਵੀਰ ਸਟੇਜ ਦੇ ਉੱਤੇ ਸੰਬੋਧਨ ਕਰਨਾ ਚਾਹੁੰਦੇ ਆ, ਕਿਰਪਾ ਕਰਕੇ ਆਪਣੀ ਇੱਛਾ ਵੀ ਦੱਸ ਦੇਣ, ਕਿਉਂਕਿ ਸਾਰਿਆਂ ਨੂੰ ਤੇ ਬੁਲਾਇਆ ਨਹੀਂ ਜਾ ਸਕਣਾ। ਬਹੁਤ ਵੱਡੀ ਗਿਣਤੀ ਦੇ ਵਿੱਚ ਲੀਡਰਸ਼ਿਪ ਇੱਥੇ ਬੈਠੀ ਹੈ। ਅੱਜ ਇਸ ਗੱਲ ਦਾ ਵੀ ਨਾ ਗੁੱਸਾ ਕਰਿਓ ਕਿ ਨਾਵਾਂ ਦੀ ਤਫਸੀਲ ਦੇ ਵਿੱਚ ਵੀ ਨਹੀਂ ਜਾਣਾ, ਕਿਉਂਕਿ ਅਸਲੀ ਮਕਸਦ ਜਿਹੜਾ ਅੱਜ ਸਾਰੇ ਜਿੰਨੇ ਤੁਸੀਂ ਬੈਠੇ ਹੋ ਇੱਕੋ ਸੋਚ ਨੂੰ ਸਮਰਪਿਤ ਹੋ ਕਿ ਕਿਸਾਨ ਨੂੰ, ਖੇਤ ਮਜ਼ਦੂਰ ਨੂੰ, ਬੇਜ਼ਮੀਨੇ ਲੋਕਾਂ ਨੂੰ ਹੱਕ ਲੈ ਕੇ ਦੇਣੇ ਆ। ਇਸ ਕਰਕੇ ਆਪਾਂ ਮਕਸਦ ਵਾਲੇ ਪਾਸੇ ਅੱਗੇ ਵਧਣਾ। ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਬਹੁਤ ਜਲਦੀ ਪਹੁੰਚਣ ਵਾਲੇ ਆ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸਰਦਾਰ ਗੁਰਚਰਨ ਸਿੰਘ ਜੀ ਗਰੇਵਾਲ ਸਾਹਿਬ, ਕਿਉਂਕਿ ਸਾਡੇ ਸੀਨੀਅਰ ਸਾਥੀ ਨੇ, ਐਸਜੀਪੀਸੀ ਦੇ ਵੀ ਸੀਨੀਅਰ ਮੈਂਬਰ ਨੇ, ਜ਼ਿਲ੍ਹੇ ਦੇ ਵੀ ਦਿਹਾਤੀ ਦੇ ਜਗਰਾਉਂ ਦੇ ਪ੍ਰਧਾਨ ਨੇ ਔਰ ਸਾਰੇ ਮਸਲੇ ਤੋਂ ਚੰਗੀ ਤਰ੍ਹਾਂ ਵਾਕਿਫ ਨੇ। ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਪਹਿਲਾਂ ਆਪਣੇ ਵਿਚਾਰ ਰੱਖਣ, ਉਹਨਾਂ ਤੋਂ ਬਾਅਦ ਇੱਕ ਇੱਕ ਕਰਕੇ ਬਾਕੀ ਬੁਲਾਰਿਆਂ ਨੂੰ ਮੈਂ ਬੇਨਤੀ ਕਰਾਂਗਾ। ਜਿਹੜੇ ਸੱਜੇ ਹੱਥ ਵਾਲੇ ਆ, ਕਿਰਪਾ ਕਰਕੇ ਸਾਹਮਣੇ ਆਓ ਵੀਰ। ਔਰ ਵਿਛਾਈ ਜਿਹੜੀ ਆ, ਉਹ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਭਿੰਦਾ ਜੀ ਕਰਾ ਦਿਓ, ਕਿਉਂਕਿ ਜਨਤਾ ਬਹੁਤ ਖੜੀ ਆ ਸਾਹਮਣੇ, ਕਿਰਪਾ ਕਰਕੇ ਕਰਾ ਦਿਓ। ਪਾਣੀ ਦਾ ਪ੍ਰਬੰਧ ਵੀ ਨਾਲ ਨਾਲ ਚੱਲੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।